ਜਿਹੜਾ ਜਾਲ ਹੈਗਾ, ਉਹ ਲਗਾਤਾਰ ਇੰਨਾ ਕੁ ਵੱਧਦਾ ਜਾ ਰਿਹਾ ਕਿ ਉਸ ਜਾਲ ਦੇ ਵਿੱਚ ਅਨਪੜ੍ਹ ਵੀ, ਪੜ੍ਹਿਆ ਲਿਖਿਆ ਵੀ, ਹਰ ਕੋਈ ਇਨਸਾਨ ਫਸਦਾ ਜਾ ਰਿਹਾ। ਲੇਕਿਨ ਅੱਜ ਸਾਈਬਰ ਕ੍ਰਾਈਮ ਦੀ ਟੀਮ ਮੇਰੇ ਨਾਲ ਹੈ। ਪੁਲਿਸ ਨੇ ਇੱਕ ਗੈਂਗ ਦਾ ਪਰਦਾਫਾਸ਼ ਕੀਤਾ ਹੈ। ਆਖਰ ਉਹ ਗੈਂਗ ਕਿਵੇਂ ਲੋਕਾਂ ਨੂੰ ਇਹਦੇ ਵਿੱਚ ਫਸਾ ਰਹੀ ਸੀ, ਕਿ ਕਿਹੜੇ ਕਿਹੜੇ ਲੋਕ ਸੀ ਜਿਹੜੇ ਇਸ ਵਿੱਚ ਫਸੇ ਨੇਗੇ, ਜਾਣਕਾਰੀ।
ਇੱਕ ਨਾ ਨੈਸ਼ਨਲ ਇੰਟਰਨੈਸ਼ਨਲ ਨੈਕਸਸ ਹੈ ਜਿਹੜਾ ਕਿ ਭੋਲੇ ਭਾਲੇ ਲੋਕਾਂ ਨੂੰ ਠੱਗ ਰਹੇ ਨੇ। ਸੋ ਉਸ ਦਾ ਇੱਕ ਛੋਟਾ ਜਿਹਾ ਪਾਰਟ, ਛੋਟਾ ਜਿਹਾ ਗੈਂਗ ਸਾਡੇ ਮੋਹਾਲੀ ਵਿੱਚ ਆਪਰੇਟ ਕਰ ਰਿਹਾ ਸੀਗਾ, ਇੱਕ ਸੁਸਾਇਟੀ ਦੇ ਵਿੱਚ, ਇੱਕ ਫਲੈਟ ਦੇ ਵਿੱਚ ਕਿਰਾਏ 'ਤੇ ਰਹਿ ਕੇ। ਅਤੇ ਇਹ ਗੈਂਗ ਸੀਗਾ 7 ਬੰਦੇ ਅਤੇ ਇੱਕ ਫੀਮੇਲ ਇਹਨਾਂ ਦੇ ਵਿੱਚ ਹੈ, ਤਾਂ 8 ਟੋਟਲ ਮੈਂਬਰਸ ਹੈ ਜੋ ਇਸ ਗੈਂਗ ਨੂੰ ਆਪਰੇਟ ਕਰ ਰਹੇ ਸੀ।
ਇਹ ਜਿਹੜੇ ਕਿਸ ਤਰੀਕੇ ਰਾਹੀਂ ਠੱਗੀ ਜੋ ਲੋਕਾਂ ਨਾਲ ਮਾਰ ਰਹੇ ਸੀ, ਕੀ ਐਸਾ ਸੰਦੇਸ਼ ਦਿੰਦੇ ਸੀਗੇ ਕਿ ਹਾਂ ਤੁਹਾਡੇ ਬੈਂਕ ਦੇ ਵਿੱਚ ਪੈਸੇ ਕੱਢ ਲੈਣੇ, ਕਿ ਕਿਸ ਤਰੀਕੇ ਰਾਹੀਂ?
ਇੱਕ ਫਸਟ ਸਟੈਪ ਦੇ ਵਿੱਚ ਪਹਿਲਾਂ ਕੁਛ ਬਲਕ ਮੈਸੇਜਸ ਭੇਜਣੇ ਵਿਕਟਮਸ ਨੂੰ ਔਰ ਉਸ ਦੇ ਵਿੱਚ ਮੈਂਸ਼ਨ ਹੋਣਾ, ਉਸ ਦਾ ਕੰਟੈਂਟ ਦੇ ਵਿੱਚ ਲਿਖਿਆ ਹੋਣਾ ਮੈਸੇਜਸ ਦੇ ਵਿੱਚ ਕਿ ਤੁਹਾਡੇ ਅਕਾਊਂਟ ਦੇ ਅਗੇਂਸਟ ਕੁਛ ਬਿਟਕੋਇਨਸ ਦੀ ਪਰਚੇਜ਼ਸ ਹੋਈਆਂ, ਬਿਟਕੋਇਨਸ ਇਲੀਗਲ ਹੈ। ਸੋ ਉਹ ਇਹ ਦੱਸਿਆ ਜਾਂਦਾ ਸੀਗਾ ਕਿ ਅਗਰ ਇਸ 'ਚ ਕੋਈ ਟੈਰਰ ਫਾਈਨੈਂਸਿੰਗ ਜਾਂ ਕੋਈ ਮਨੀ ਲਾਂਡਰਿੰਗ ਜਾਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਇਲੀਗਲ ਐਕਟੀਵਿਟੀ ਹੋ ਸਕਦੀ ਹੈ, ਸੋ ਤੁਹਾਡਾ ਇਹ ਮਿਸਯੂਜ਼ ਹੋ ਗਿਆ account, so if you have any query, so please contact us on so and so number. ਉਹ ਨੰਬਰ ਜਦੋਂ ਕਾਲ ਕੀਤਾ ਜਾਂਦਾ ਸੀਗਾ ਤਾਂ ਉਹ ਸਾਡੇ ਇੱਥੇ ਜਿਹੜਾ ਗੈਂਗ ਸੀਗਾ ਉਹ ਉਸਦੀ ਰਿਪਲਾਈ ਕਰਦੇ ਸੀਗੇ। Then ਉਹ ਫਿਰ ਠੱਗੀ ਵਾਲਾ ਪ੍ਰੋਸੈਸ ਸ਼ੁਰੂ ਹੋ ਜਾਂਦਾ ਸੀ ਕਿ ਅਸੀਂ ਤੁਹਾਨੂੰ ਬਚਾ ਦਿੰਦੇ ਹਾਂ, ਤੁਹਾਨੂੰ ਅਸੀਂ ਆਪਣੇ ਬੈਂਕਰਸ ਨਾਲ ਗੱਲ ਕਰਵਾਉਂਦੇ ਹਾਂ। ਫਿਰ ਬੈਂਕਰਸ ਨੂੰ ਟਰਾਂਸਮਿਟ ਹੋ ਜਾਂਦੀ ਸੀ ਕਾਲ। ਸੋ ਉਸ ਤੋਂ ਬਾਅਦ ਉਹ ਇੰਪਰਸਨੇਟ ਕਰਕੇ ਕਿ ਮੈਂ ਰੈਵਨਿਊ ਤੋਂ ਹਾਂ, ਬੈਂਕਿੰਗ ਡਿਪਾਰਟਮੈਂਟ ਤੋਂ ਹਾਂ ਅਤੇ I will save your this thing ਅਤੇ ਤੁਸੀਂ ਆਹ ਵਾਊਚਰਸ 'ਚ ਪਰਚੇਸ ਕਰੋ ਇਹਦੇ against, so that we can show ਕਿ ਹਾਂ ਜੀ ਇਹ ਕਰੈਕਟ ਉਹ ਹੈ ਅਕਾਊਂਟ, ਇਸ 'ਚ ਕੋਈ ਉਹ ਨਹੀਂ ਹੈ, ਹੇਰ ਫੇਰ ਨਹੀਂ ਹੈ। ਸੋ ਇਸ ਤਰ੍ਹਾਂ ਸ਼ੁਰੂ ਕਰਕੇ then they used to mint money.
Ma'am, ਜਿਹੜੇ ਬੰਦੇ ਅਰੈਸਟ ਕੀਤੇ ਗਏ, ਉਹਨਾਂ ਦਾ ਮਾਸਟਰਮਾਈਂਡ ਕੌਣ ਮੰਨਿਆ ਜਾ ਰਿਹਾ ਹੈ ਕਿ ਕੌਣ ਉਹਨਾਂ ਨੂੰ ਆਪਰੇਟ ਕਰ ਰਿਹਾ ਸੀ? ਕਿਉਂਕਿ ਇਸ ਤਰੀਕੇ ਰਾਹੀਂ ਲੋਕਾਂ ਨੂੰ ਫੁਸਲਾਉਣਾ, ਉਹਦੇ ਲਈ ਵੀ ਇੱਕ ਟ੍ਰੇਨਿੰਗ ਮੈਨੂੰ ਲੱਗਦਾ ਹੁੰਦੀ ਹੈ, ਹਰ ਚੀਜ਼ ਲਈ ਟ੍ਰੇਨਿੰਗ ਲੋਕ ਲੈਂਦੇ ਨੇ।
ਬਿਲਕੁਲ ਟ੍ਰੇਨਿੰਗ ਹੁੰਦੀ ਹੋਏਗੀ ਇਹਨਾਂ ਮੈਂਬਰਸ ਦੀ, ਰਾਦਰ ਹੋਰ ਹੋਰ ਬੁਲਾ ਕੇ ਬੰਦੇ ਮੈਂਬਰਸ ਤੋਂ ਹੀ, ਆਪਣੇ ਗੈਂਗਸ ਤੋਂ ਹੀ ਇਹ ਹੋਰ ਬੰਦਿਆਂ ਨੂੰ ਵੀ ਟ੍ਰੇਨਿੰਗ ਦਿੰਦੇ ਹੋਣਗੇ, ਸੋ that ਉਹਨਾਂ ਦਾ ਜਿਹੜਾ ਗੈਂਗ ਹੈ ਕਿਧਰੇ ਹੋਰ ਆਪਰੇਟ ਕਰਵਾਇਆ ਜਾ ਸਕੇ, ਕਿਉਂਕਿ ਜਿਵੇਂ ਜਿਵੇਂ ਕਾਲਸ ਵਧੀ ਜਾਣਗੀਆਂ ਓਨੇ ਇਹਨਾਂ ਨੂੰ ਬੰਦੇ EMPLOYEES ਜ਼ਿਆਦਾ ਚਾਹੀਦੇ ਹੋਣਗੇ। ਸੋ ਬੰਦਾ ਹੈ ਹਾਂਜੀ ਜਿਹੜਾ ਇਹਨਾਂ ਦਾ ਕਿੰਗ ਪਿਨ ਹੈ, ਵੀ ਆਰ ਆਫਟਰ ਹਿਮ ਅਤੇ ਜਲਦੀ ਉਹਨੂੰ ਨੈਬ ਕੀਤਾ ਜਾਏਗਾ।
ਅੱਛਾ, ਜਿਹੜੇ ਗੈਂਗ ਚੱਲ ਰਹੀ ਹੈਗੀ, ਉਹ ਗੈਂਗ ਤੁਹਾਡੇ ਵਾਲੀ ਗੱਲ ਕਿਤੇ ਹੋਰ ਵੀ ਆਪਰੇਟ ਕਰ ਰਹੇ ਹੋਣੇ, ਤੁਸੀਂ ਉਹਨਾਂ ਤੋਂ ਪੁੱਛ ਗਿੱਛ ਪਤਾ ਚੱਲਿਆ ਕੁਛ ਕਿ ਹੋਰ ਕਿਤੇ ਵੀ ਇਸ ਤਰ੍ਹਾਂ ਦੇ ਅਪਰਾਧ ਚੱਲ ਰਹੇ ਨੇ ਮੋਹਾਲੀ ਦੇ ਵਿੱਚ?
ਇਹਨਾਂ ਦਾ ਐਕਚੁਅਲੀ ਅਸੀਂ ਹੁਣੀ ਪੇਸ਼ ਕਰਕੇ ਰਿਮਾਂਡ ਲੈਣਾ ਅਤੇ ਫਿਰ ਫਰਦਰ ਇਨਵੈਸਟੀਗੇਸ਼ਨ ਦਾ ਪਾਰਟ ਨੇ ਉਹ ਸਾਰੀਆਂ ਚੀਜ਼ਾਂ।
ਹੁਣ ਤੱਕ ਟੋਟਲ ਕਿੰਨੀ ਠੱਗੀ ਮਾਰ ਚੁੱਕੇ ਨੇ ਇਹ?
ਔਨ ਐਨ ਐਵਰੇਜ ਮੰਥਲੀ ਜੋ ਹੁਣ ਤੱਕ ਇਹਨਾਂ ਦੀ ਕੈਲਕੂਲੇਸ਼ਨਸ ਕੀਤੀਆਂ ਅਸੀਂ ਤਾਂ 5 ਕਰੋੜ ਦੇ ਆਸ-ਪਾਸ। ਸੋ ਪਿਛਲੇ 6 ਮਹੀਨੇ ਤੋਂ ਦੇ ਵਰ ਵਰਕਿੰਗ, ਸੋ ਅਸੀਂ ਲੈ ਕੇ ਚੱਲ ਰਹੇ ਹਾਂ ਕਿ ਮਿਨੀਮਮ 30-35 ਕਰੋੜ ਰੁਪਏ ਦਾ ਹੋ ਚੁੱਕਿਆ ਔਰ ਇਸ ਤੋਂ ਜ਼ਿਆਦਾ ਹੋਣ ਦੀ ਪੂਰੀ ਸਾਨੂੰ ਮਤਲਬ ਹੈ ਸੰਭਾਵਨਾ।
ਮੇਰਾ ਆਖਰੀ ਸਵਾਲ, ਇਸ ਠੱਗੀ ਦੇ ਜੋ ਸ਼ਿਕਾਰ ਹੋਏ ਨੇ ਲੋਕ, ਉਹਨਾਂ ਦੀ ਵੀ ਕੁਝ ਲਿਸਟ ਆਈ ਹੈ ਸਾਹਮਣੇ, ਜੋ ਜੋ ਸ਼ਿਕਾਰ ਹੋਏ ਨੇ?
ਲਿਸਟਾਂ ਸਾਨੂੰ ਮਿਲੀਆਂ ਹੈ, ਅਸੀਂ ਵੈਰੀਫਾਈ ਕਰ ਰਹੇ ਹਾਂ ਉਹਨਾਂ ਨੂੰ।
ਵੈਰੀਫਾਈ ਕਰ ਰਹੇ ਹੋ।
ਹਾਂਜੀ।
ਬਿਲਕੁਲ, ਬਹੁਤ ਬਹੁਤ ਧੰਨਵਾਦ ਤਾਂ ਗੱਲਬਾਤ ਕਰਨ ਦੇ ਲਈ। ਕਿਸ ਤਰੀਕੇ ਰਾਹੀਂ ਤੁਸੀਂ ਦੇਖਿਆ ਕਿ ਜੋ ਠੱਗੀ ਦਾ ਸ਼ਿਕਾਰ ਹੋ ਰਹੇ ਨੇ ਲੋਕ, ਉਹਨਾਂ ਦੀ ਲਿਸਟ ਵੀ ਜਾਰੀ ਕਰਨਗੇ ਤੇ ਇਹਦੇ ਪਿੱਛੇ ਜੋ ਮਾਸਟਰਮਾਈਂਡ ਆ ਉਹ ਕੌਣ ਹੈ, ਉਹਦਾ ਨਾਮ ਵੀ ਛੇਤੀ ਅੱਗੇ ਆਏਗਾ। ਲੇਕਿਨ ਇੱਕ ਵੱਡੀ ਸਫਲਤਾ ਜੋ ਪੰਜਾਬ ਦੇ ਵਿੱਚ, ਮੋਹਾਲੀ ਦੇ ਵਿੱਚ, ਜ਼ਿਲ੍ਹੇ ਦੇ ਵਿੱਚ ਸਾਈਬਰ ਕ੍ਰਾਈਮ ਪੁਲਿਸ ਦੇ ਹੱਥ ਲੱਗੀ ਹੈ, ਜਿਸ ਦੇ ਰਾਹੀਂ ਉਹ ਲੋਕ ਸ਼ਾਇਦ ਅੱਗੇ ਆਉਣ ਵਾਲੇ ਬਚ ਜਾਣਗੇ ਜੋ ਇਸ ਠੱਗੀ ਦਾ ਸ਼ਿਕਾਰ ਹੋਣੇ ਸੀਗੇ। ਟੋਟਲ ਮੈਂਬਰ 8 ਦੱਸੇ ਗਏ ਨੇ, 7 ਬੰਦੇ, ਇੱਕ ਕੁੜੀ ਦੱਸਿਆ ਗਿਆ ਗਾ। ਮੋਹਾਲੀ ਤੋਂ ਕੈਮਰਾ ਪਰਸਨ ਆਕਾਸ਼ ਦੇ ਨਾਲ ਪ੍ਰਿੰਸ ਗਰਗ, Dainik Savera ਟੀਵੀ।